ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Lok Awaz ਤੇ ਮੈਂ ਹਾਂ ਨਾਜ਼ੀਆ। ਇਸ ਸਮੇਂ ਅਸੀਂ ਮੋਹਾਲੀ ਦੇ ਇੱਕ ਫੇਸ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵਿੱਚ ਕਿ ਸੀਸੀਟੀਵੀ ਕੈਮਰੇ ਲਗਾਏ ਗਏ ਹਨ। ਦੱਸਿਆ ਜਾ ਰਿਹਾ ਕਿ ਜੇ ਹੁਣ ਕੋਈ ਵਿਅਕਤੀ ਹੈਲਮਟ ਨਹੀਂ ਪਾਊਗਾ ਜਾਂ ਰੈੱਡ ਲਾਈਟ ਨੂੰ ਪਾਰ ਕਰੂਗਾ ਤਾਂ ਉਹਦਾ ਚਲਾਨ ਨਾਲ ਦੀ ਨਾਲ ਕੱਟਿਆ ਜਾਵੇਗਾ ਤੇ ਚਲਾਨ ਦਾ ਭਾਰੀ ਨੁਕਸਾਨ ਹੁਣ ਲੋਕਾਂ ਨੂੰ ਕਰਨਾ ਪਵੇਗਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਟ੍ਰੈਫਿਕ ਜਾਮ ਲੱਗਿਆ ਹੋਇਆ ਹੈ, ਲੋਕ ਟ੍ਰੈਫਿਕ ਦੇ ਵਿੱਚ ਫਸੇ ਹਨ ਤੇ ਨਾਲ ਹੀ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਹੀਂ ਕੀਤੀ ਜਾ ਰਹੀ। ਦੱਸਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਨੇ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਪਾਬੰਦੀ ਕੀਤੀ ਹੈ, ਉਸੇ ਤਰੀਕੇ ਨਾਲ ਹੁਣ ਮੋਹਾਲੀ ਦੇ ਵਿੱਚ ਵੀ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਇਹ ਸੀਸੀਟੀਵੀ ਕੈਮਰੇ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ ਕੈਮਰੇ ਨੇ, ਇਹ 17 ਥਾਵਾਂ ਤੇ ਲਾਏ ਗਏ ਨੇ, ਵੱਖ-ਵੱਖ ਏਰੀਆ ਦੇ ਵਿੱਚ ਇਹ ਲਾਏ ਗਏ ਨੇ ਤੇ ਹੁਣ ਲੋਕਾਂ ਤੇ ਇਸ ਵੱਲੋਂ ਨਿਗਰਾਨੀ ਕੀਤੀ ਜਾ ਰਹੀ ਹੈ। ਹੁਣ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਹੀਂ ਕਰ ਸਕਦਾ। ਚੰਡੀਗੜ੍ਹ ਦੇ ਵਿੱਚ ਵੀ ਟ੍ਰੈਫਿਕ ਨਿਯਮਾਂ ਦੇ ਰੂਲ ਬਹੁਤ ਹੀ ਸਖਤ ਕੀਤੇ ਗਏ ਹਨ ਤੇ ਹੁਣ ਮੋਹਾਲੀ ਦੇ ਵਿੱਚ ਵੀ ਲੋਕਾਂ ਨੂੰ ਆਉਣ ਤੋਂ ਪਹਿਲਾਂ 100 ਵਾਰ ਸੋਚਣਾ ਪਊਗਾ ਕਿ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਹੀਂ ਕਰ ਸਕਦੇ। ਜੇ ਉਹ ਹੈਲਮਟ ਨਹੀਂ ਪਾਉਂਦੇ ਜਾਂ ਡਰਾਈਵਿੰਗ ਕਰਦੇ ਸਮੇਂ ਫੋਨ ਦਾ ਯੂਜ਼ ਕਰਦੇ ਹਨ ਤਾਂ ਉਹਨਾਂ ਦਾ ਚਲਾਨ ਨਾਲ ਦੀ ਨਾਲ ਕੱਟਿਆ ਜਾਵੇਗਾ ਤੇ ਉਹਨਾਂ ਦਾ ਭੁਗਤਾਨ ਉਹਨਾਂ ਨੂੰ ਭਾਰੀ ਕਰਨਾ ਪਵੇਗਾ। ਇਸ ਦੇ ਨਾਲ ਹੀ ਚਲਾਨ ਕੱਟ ਕੇ ਨਾਲ ਦੀ ਨਾਲ ਉਹਨਾਂ ਦੇ ਘਰ ਪਹੁੰਚ ਜਾਏਗਾ ਉਹਨਾਂ ਦੀ ਫੋਟੋ ਦੇ ਸਮੇਤ। ਤਾਂ ਦੱਸ ਦਿੱਤਾ ਜਾਵੇ ਕਿ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਜੋ ਇਹ ਹਾਈਟੈਕ ਕੈਮਰੇ ਨੇ, ਇਹ ਲੋਕਾਂ ਉੱਪਰ ਪੂਰੀ ਨਜ਼ਰ ਟਿਕਾਏ ਰੱਖੇ ਹੋਏ ਨੇ ਤੇ ਲੋਕ ਹੁਣ ਉਲੰਘਣਾ ਨਹੀਂ ਕਰ ਸਕਦੇ ਟ੍ਰੈਫਿਕ ਨਿਯਮਾਂ ਦੀ ਤੇ ਲੋਕਾਂ ਦਾ ਆਣਾ ਜਾਣਾ ਬਣਿਆ ਤੇ ਹੁਣ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਹਨ, ਉਸੇ ਅਕੋਰਡਿੰਗ ਰੁਕ ਰਹੇ ਹਨ, ਰੈੱਡ ਲਾਈਟ ਨੂੰ ਦੇਖ ਕੇ ਰੁਕ ਰਹੇ ਹਨ ਤੇ ਗ੍ਰੀਨ ਨੂੰ ਦੇਖ ਕੇ ਪਾਰ ਕਰ ਰਹੇ ਹਨ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਲਿਆ ਹੈ ਮੋਹਾਲੀ ਦੇ ਵਿੱਚ ਲੋਕਾਂ ਲਈ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ, ਕਿਉਂਕਿ ਟ੍ਰੈਫਿਕ ਦੀ ਉਲੰਘਣਾ ਕਰਨ ਤੇ ਹੀ ਲੋਕਾਂ ਵੱਲੋਂ ਐਕਸੀਡੈਂਟ ਹੋ ਰਹੇ ਸਨ, ਜਿਸ ਕਰਕੇ ਲੋਕਾਂ ਵਿੱਚ ਜਾਨ ਜਾ ਰਹੀਆਂ ਸਨ। ਤੇ ਹੁਣ ਜੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਹਨ ਤਾਂ ਲੋਕ ਸੇਫ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜੋ ਇਹ ਹਾਈਟੈਕ ਕੈਮਰੇ ਹਨ, ਇਹ ਲੋਕਾਂ ਤੇ ਨਜ਼ਰ ਟਿਕਾ ਨਿਗਰਾਨੀ ਕਰ ਰਹੇ ਹਨ ਤੇ ਹੁਣ ਕੋਈ ਵੀ ਇਸ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਹੀਂ ਕਰ ਰਿਹਾ। ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ ਤੇ ਵੇਖਦੇ ਰਹੋ Punjab Lok Awaz।